ਚਾਹੇ ਖੇਡੇ ਚਾਹੇ ਨਾ ਖੇਡੇ, ਬੰਦੇ 10 ਹੀ ਖੇਡਦੇ।
ਉਹਦਾ ਨਾ ਕੇਸ ਕਰਾ ਲਾਂਗੇ, ਕੇਸ।
ਦੱਸੋ ਕਿਹੜੀ ਫਿਲਮ ਦੀ ਚ ਬਾਤ ਦੀ ਹੁੰਦੀ ਆ ਇਹ? ਸਾਰੇ ਟੀਮਾਂ ਨੂੰ ਘਰੇ ਘਰੀ ਤੋਰ ਕੇ ਹੁਣ ਆਪ ਚੱਲਿਆ ਘਰ ਨੂੰ ਮੇਰਾ। ਕਿਵੇਂ ਹੋ ਸਾਰੇ? ਅੱਜ ਜਾਣਾ ਆਪਾਂ ਬਲਾਸਪੁਰ ਖੇਡਾਂ ਤੇ, ਰੈਫਰੀ ਕਰਾਂਗੇ, ਨਾਲ ਖੇਡਾਂਗੇ। ਤੇ ਜਾਂਦੇ ਹੁਣ ਚੈਨੇ ਕੋਲੇ, ਚੈਨੇ ਕੋਲੇ ਜਾ ਕੇ ਉੱਥੇ ਰਵੀ ਹੁਣੀ ਆਉਣਗੇ, ਮਣੀ ਹੁਣੀ ਆਉਣਗੇ, ਫਿਰ ਉਹਨਾਂ ਨਾਲ ਚੱਲਾਂਗੇ ਗੱਡੀ 'ਚ। ਚਲੋ ਜੀ, ਮਿਲਦੇ ਹਾਂ ਚੱਲ ਕੇ ਤੁਹਾਨੂੰ ਉੱਥੇ। ਮੈਂ ਰਾਹ ਤੇ ਲਾ ਲਿਆ। ਨਹੀਂ ਲੈਂਦੇ ਟੈਨਸ਼ਨ।
ਚੈਨਲ ਲੈ ਕੇ ਚੱਲੇ ਅੱਜ, ਪਤਾ ਨਹੀਂ ਪਿੰਡਾਂ ਪਿੰਡਾਂ ਵਿੱਚ ਹੀ ਹੁਣ ਬਲਾਸਪੁਰ ਜਾਣਾ ਵਾ, ਅਜੇ ਪਤਾ ਨਹੀਂ ਕਿੰਨੀ ਦੂਰ ਆ। ਚੈਨਲ ਚੱਲ ਰਿਹਾ ਵਾ ਗੱਡੀ ਦਾ ਪੂਰਾ।
ਚੈਨੇ ਨੂੰ ਪਤਾ ਨਹੀਂ ਵੀ ਬਲਾਸਪੁਰ ਆ, ਇਹਨੂੰ ਹੀ ਯਾਦ ਆ, ਅੱਖਾਂ ਮੀਚ ਕੇ ਵੀ ਚਲੇ ਜਾਓ।
ਫੋਨ ਆਇਆ ਜੀ, ਕਹਿੰਦਾ ਕਪੂਰਥਲੇ ਕੋਈ ਬੰਦਾ ਚਾਹੀਦਾ।
ਹੈ ਚੈਨੇ ਓਏ, ਵੀ ਅੱਖਾਂ ਮੀਚ ਕੇ ਵਿੱਚ ਪਹੁੰਚ ਜਾਏਗਾ ਤੂੰ ਤੈਨੂੰ ਇਹਨੂੰ ਪਤਾ ਨਹੀਂ ਵੀ ਬਲਾਸਪੁਰ ਵੀ, ਹਾਂ, ਵੀ ਬਲਾਸਪੁਰ ਚੈਨੇ ਦੇ ਕੀ ਉਹ ਨੇ ਸੰਬੰਧ ਨੇ ਉੱਥੇ, ਕੀ ਯਾਰੀਆਂ ਨੇ ਉਹਦੀਆਂ ਚੈਨੇ। ਕੀ ਹੁੰਦਾ ਬੀਪੀ?
ਬੀਪੀ ਹੁੰਦਾ, ਕਹਿੰਦਾ ਬਲੱਡ ਘਟਿਆ ਘਰ ਵਾਲੀ।
ਬਲੱਡ ਘਟਿਆ ਗਿਆ।
ਬਲੱਡ ਪ੍ਰੈਸ਼ਰ ਹੁੰਦਾ ਉਹ ਬੀਪੀ।
ਆਹੋ।
ਬੀਪੀ ਨੂੰ ਬਲੱਡ ਘਟਾਈ ਜਾਂਦਾ ਵਾ, ਖੂਨ ਘਟਾਈ ਜਾਂਦਾ। ਵਾਹ ਚੈਨਿਆ ਤੇਰੇ ਯਾਰਾ।
25।
ਕੀ ਰਹਿ ਗਿਆ? 25 ਬਲੱਡ?
25 ਰਹਿ ਗਿਆ ਉਹਦਾ ਬਲੱਡ।
25, 25 ਦਾ ਹੁੰਦਾ ਵੀ ਨਹੀਂ, 15 ਦਾ ਵੀ।
80 ਹੁੰਦਾ, 80 ਤੋਂ ਉੱਪਰ ਉੱਪਰ ਚਾਹੀਦਾ।
ਕੀ ਬਲੱਡ?
25 ਰਹਿ ਗਿਆ ਸੀ।
ਬਲੱਡ ਨਹੀਂ, ਬਲੱਡ ਦਾ
ਬਲੱਡ ਨਹੀਂ ਕਹਿੰਦਾ ਮੈਂ ਆਹ।
Blood pressure, BP.
ਚੈਨਾ ਯਾਰ, ਤੇਰੇ ਅਨੋਖੀਆਂ ਗੱਲਾਂ ਤੇਰੀਆਂ ਤੋਂ।
ਇਹਨੇ ਦਾ ਨੈਸ਼ਨਲ ਟੈਸਟ ਹੈ ਬਈ 16 ਤਰੀਕ ਨੂੰ, 17 ਤਰੀਕ ਨੂੰ।
ਹਾਂ ਬਈ ਚੈਨੇ ਦਾ ਵੀ ਸਾਰੇ ਅਰਦਾਸ ਕਰਿਓ ਚੈਨੇ ਲਈ।
ਲੁਧਿਆਣਾ ਦਾ ਪਹਿਲਾ ਰੈਫਰੀ ਹੋਣਾ।
ਲੁਧਿਆਣਾ ਦਾ ਪਹਿਲਾ ਰੈਫਰੀ ਹੋਣਾ।
ਝੋਟਾ ਨੇ ਕਰ ਦੇਣਾ ਕੰਮ।
911, 911।
National referee.
ਹਾਂ, ਨੈਸ਼ਨਲ ਰੈਫਰੀ ਬਣਿਆ ਚੈਨਾ ਨੇ ਚੋਟੀ ਦਾ।
ਇਹ ਊਂ ਨਹੀਂ ਤਾਂ ਪਾਈ ਜਾਂਦੇ।
ਇੰਡੀਆ ਨੂੰ ਰਿਪਰੈਜ਼ੈਂਟ ਕਰੂਗਾ ਫਿਰ ਮੈਂ ਜੋ ਮੈਂ ਚਾਈਨਾ ਰੈਫਰੀ ਜਦੋਂ ਆਈਐਸਐਲ ਦੇ ਮੈਚਾਂ 'ਚ ਚਾਈਨਾ ਚਾਈਨਾ ਹੋਇਆ ਕਰਨੀ ਆ।
ਆਈਐਸਐਲ ਦਾ ਬਹੁਤ ਘਰ ਦੂਰ ਆ ਜੀ।
ਹਾਂ ਫਿਰ।
ਸੋਚਿਆ ਵੀ ਨਹੀਂ।
ਆਈਐਸਐਲ 2 'ਚ।
ਇਸ ਚੱਕ ਲੈ ਬਾਈ।
ਪਹੁੰਚ ਗਿਆ ਠੇਕੇਦਾਰ, ਪਹੁੰਚ ਠੇਕੇਦਾਰ ਹੈ ਕਿ ਸਾਲਾ ਗੱਡੀ 'ਚ ਨਹੀਂ ਆਇਆ। ਆ ਦੇਖੋ, ਆ ਟੀ-ਸ਼ਰਟ ਇੱਕੋ ਹੀ ਪਾਈ ਫਿਰਦਾ, ਕਹਿੰਦਾ ਟੈਂਟ ਲਾਉਣਾ ਹੁੰਦਾ।
ਓਏ ਠੇਕੇਦਾਰ ਗੱਡੀ 'ਚ ਨਹੀਂ ਆਇਆ, ਇਹਨੂੰ ਕਿਹਾ ਜੀ ਫੋਨ ਕੀਤੇ, ਠੇਕੇਦਾਰ ਸਾਹਿਬ ਗੱਡੀ ਚਲੋ।
ਉਹ ਮਨ ਕੱਚਾ ਹੁੰਦਾ ਉਹਦਾ, ਉਲਟੀ ਆਉਂਦੀ ਆ ਉਹਨੂੰ।
ਹੋਰ ਗੱਲਾਂ ਦੀਆਂ ਗੱਲਾਂ ਆ ਬਹੁਤ ਕਹਿੰਦੇ ਖੜੇ ਪਏ।
ਚਲੋ।
ਹਾਂ, ਦਿਖਾਈ ਮੈਨੂੰ।
ਮੈਂ ਤਾਂ ਆਪ ਦੇਖੀ ਜਾਂਦੇ, ਹੁਣ ਦਿਖਾਈ ਆ।
ਕੀ ਹੈ?
ਉਹ ਉਧਰ ਗਈ, ਮੈਂ ਖਿੱਚ ਗਿਆ ਧਾਗਾ ਮੈਂ ਤੋਂ ਹੋ ਗਿਆ। ਪੁੱਟਣਾ ਵੀ ਆਉਂਦੀ ਮਤਲਬ ਘੱਟ।
ਹਾਂ, ਗਰਾਊਂਡ ਵਿੱਚ।
ਗਰਾਊਂਡ ਬਹੁਤ ਹਾਰਡ ਸੀ ਉਹ।
ਕਿਹੜਾ?
ਚੱਕ ਸਿੰਘ ਵਾਲਾ।
ਆਹ ਗਰਾਊਂਡ ਆ ਕੇ ਮੈਂ ਗਰਾਊਂਡ ਦੇਖੇ, ਪੂਰਾ ਨਜ਼ਾਰਾ ਬੰਨਿਆ ਹੋਇਆ ਵਾ ਬਲਾਸਪੁਰ ਵਾਲਿਆਂ ਨੇ।
ਮੌਕੇ ਤੇ ਆ ਕੇ ਕਹਿੰਦੇ ਅਸੀਂ ਨਹੀਂ ਜਾਣਾ, ਇੱਕ ਬੰਦਾ।
ਆ ਬੜੀ ਚੱਲ ਰਹੀ ਆ। ਹਾਂ।
ਆਹੋ। ਕਿਹੜੀ? ਅਸਲ 'ਚ ਉਧਰ ਨੂੰ ਮੂੰਹ ਕਰਨਾ ਸੀ।
ਹਾਂ, ਇਹਦਾ ਵੀ।
ਪਲੇਅਰ।
ਹਾਂ।
ਹਾਂ, ਕੱਲ੍ਹ ਬਣਾਈ ਆ। ਪਤਾ ਕਿੰਨੇ ਜਣੇ ਦੇਖ ਲਈ?
ਤੂੰ ਵੀ ਗੜਾਸਾ ਕੱਢਿਆ ਕਰਨਾ। ਤੂੰ ਕਿ ਫੁੱਟਬਾਲ ਬਾਰੇ ਪਤਾ ਵਾ, ਉਹ ਮੈਸੀ ਦੀ ਫੋਟੋ ਹੀ ਬਣਾਉਂਦੇ ਨੇ ਫਿਰ ਵੀ ਅਸਲੀ ਫੁੱਟਬਾਲ ਕਿਹਨੂੰ ਖੇਡਣੀ ਆਉਂਦੀ ਆ।
ਮਨੀ, ਕੀ ਹੋਇਆ?
ਪ੍ਰੈਸ਼ਰ ਪੈ ਗਿਆ ਮਨੀ ਨੂੰ, ਖੱਤਿਆਂ 'ਚ ਰਹਿ ਗਿਆ।
ਰੈਫਰੀ ਲਿਆਇਆ ਆਇਆ ਅੱਜ।
ਅੱਜ ਕਿਹੜਾ ਰੈਫਰੀ ਆਇਆ?
ਸੰਗਲ ਤੋੜ ਰੈਫਰੀ ਲਿਆਂਦਾ।
ਹਾਂ।
ਪਿੰਡ ਸਾਹਵਾਣੇ ਤੋਂ।
ਅੱਛਾ।
ਅੱਜ ਯਾਰ ਇਹਦਾ ਇੱਕ ਭਰਾ ਬਹੁਤ ਪਿਆਰਾ ਅਮਰੀਕਾ, ਇਹਨੂੰ ਜਵਾਬ ਦੇ ਗਿਆ, ਗੱਡੀ 'ਚ ਨਹੀਂ ਬੈਠਿਆ ਸੀ ਯਾਰ।
ਮੱਸੀ ਵੀ ਆਇਆ, ਮੱਸੀ, ਮੱਸੀ।
ਮੱਛੀ ਰੈਫਰੀ ਵੀ ਆਇਆ।
ਮੱਸੀ ਰੈਫਰੀ।
ਇਹ ਸੰਗਲ ਤਾਂ ਤੋੜੇਗਾ ਤੂੰ।
ਸੰਗਲ ਤੋੜ ਦਾਂਗੇ ਵੀਰੇ। ਤੂੰ ਵੀ ਨਾਲ।
ਤਾਮੇ ਤਾਮੇ ਕਹਿ ਦੇ।
ਲੱਕੀ ਨਾਲ ਹੋਊਗਾ ਤੂੰ ਵੀ ਵਿੱਚ।
ਵੀ ਜਿਹਨੂੰ ਦੇਖ ਕੇ ਲੋਕਾਂ ਨੇ ਕਹਿਤਾ ਵੀ ਆਹ ਸੰਗਲ ਤੋੜ ਰੈਫਰੀ ਆ, ਉਹ ਸੰਗਲ ਤੋੜੂ, ਠੀਕ ਆ? ਠੀਕ ਆ। ਹਾਂ।
ਪਤਾ ਲੱਗ ਜੂ।
ਕੀ ਆ ਤੇਰੇ ਕੋਲੇ?
ਕੀ?
ਕੀ ਆ ਤੇਰੇ ਕੋਲੇ?
ਸਾਰਾ ਕੁਛ ਹੈ ਮੇਰੇ ਕੋਲ।
ਚੱਲ ਲਾਏਗਾ 400 ਮੀਟਰ?
ਹਾਂ।
ਕਿੰਨੇ ਟਾਈਮ 'ਚ ਕੱਢੇਗਾ?
400 ਮੀਟਰ ਥੋੜ੍ਹਾ, ਜੋ ਮੇਰੇ ਕੋਲ ਟਾਈਮ ਉਹਦੇ 'ਚ ਉਹ ਲਾ ਕੇ ਸਪੀਕਰ ਤੇ ਇੱਥੇ ਵਿਸਲਾਂ ਪੀ ਪੀ।
ਅੱਛਾ, ਭੱਜੇਗਾ ਫਿਰ ਹੁਣ?
ਮੈਂ ਸੁਣਾਵਾਂ ਤੁਹਾਨੂੰ?
ਕਿੰਨੇ ਗੇੜੇ ਲਾਏਗਾ, ਦੱਸ ਦੇ।
ਸ਼ਾਮ ਨੂੰ ਦੇਖਦੇ ਹਾਂ ਕਰਕੇ।
ਸ਼ਾਮ ਨੂੰ ਕੱਢੇਗਾ ਅੱਗੇ।
ਟ੍ਰਾਇਲ ਲੈ ਲਓ ਕਹਿੰਦਾ ਮੇਰਾ।
ਟ੍ਰਾਇਲ ਲੈ ਲਓ। ਇਧਰ ਜਗੀਰੀ ਹੁਣੀ ਬੈਠੇ ਨੇ ਆ ਟ੍ਰਾਇਲ ਲੈਣ ਨੂੰ।
ਆਏ ਨੇ ਸਪੈਸ਼ਲ PFA ਦੇ ਮੇਨ।
PFA ਦਾ ਜਿਹੜਾ ਵੱਡਾ ਉਹਨੂੰ ਸੱਦ ਲਓ।
ਰਵੀ ਸਿੱਧੂ ਆਇਆ ਹੋਇਆ।
ਇਹ ਕੀ ਆ?
The high intensity test begins at the first whistle, 30 seconds from now.
ਅੱਛਾ, 30 ਸਕਿੰਟ ਭੱਜਣਾ।
ਮੇਰਾ ਟ੍ਰਾਇਲ ਲੈ ਲਓ ਰਵੀ।
ਹਾਂ। ਟ੍ਰਾਇਲ ਲੈ ਲਓ ਕਹਿੰਦਾ ਟਰੈਕ ਤੇ।
ਟ੍ਰਾਇਲ ਲੈ ਲਓ। ਪੀ ਪੀ।
ਆ ਰੈਫਰੀ ਨੂੰ ਦੇ ਟ੍ਰਾਇਲ। ਆ ਗਿਆ ਸੁੱਟਦਾ ਅੰਗਰੇਜ਼ੀ ਚ ਇਹ।
ਇਹਨਾਂ ਦਾ ਤਾਂ ਸੌਖਾ ਟੈਸਟ ਆ, ਰੈਫਰੀ ਦਾ ਔਖਾ ਹੈ। ਮੈਂ ਚੈਨਲ ਨੂੰ ਪੁੱਛਿਆ ਫਰੀ ਕਿੱਕ ਕਿੰਨੇ ਪ੍ਰਕਾਰ ਦੀ ਹੁੰਦੀ, ਮੇਰੇ ਪਿੱਛੇ ਬੈਠਾ ਜੀ, ਕਹਿੰਦਾ ਜੀ ਪੰਜ ਪ੍ਰਕਾਰ ਦੀ।
ਉਹ ਕਿੰਨੇ ਪ੍ਰਕਾਰ ਦੀ ਹੁੰਦੀ ਆ?
ਇਨਡਾਇਰੈਕਟ ਤੇ ਡਾਇਰੈਕਟ ਕਿੱਕ ਬਸ।
ਇਹ ਕਹਿੰਦਾ ਪੰਜ।
ਇਹ ਕਹਿੰਦਾ ਪੰਜ ਪ੍ਰਕਾਰ ਦੀ। ਇਹ ਫਿਰ corner kick, penalty kick, foul kick.
ਚੱਕ ਕੇ ਕਿੱਕ। ਇੱਕ ਗੱਲ ਦੱਸਾਂ ਤੈਨੂੰ ਮੈਂ, ਅੱਜ ਤੈਨੂੰ ਇੱਕ ਚੀਜ਼ ਦਾ ਘਾਟਾ ਪੈਣਾ ਵਾ। ਜੇ ਅੱਜ ਇੱਥੇ ਦੇਗ ਹੁੰਦੀ, ਤੂੰ ਆਪਣੀ ਆਹ ਸੋਹਣੀ ਸੋਹਣੀ ਲੱਤਾਂ ਤੇ ਮਲ ਲੈਂਦਾ। ਅੱਜ ਪਤਾਸੇ ਆ।
ਤੇਰੇ ਲਾਈ ਨਹੀਂ ਹੈਗਾ ਤੇਲ, ਸਾਡੇ ਨਾਲ।
ਰੰਡਿਆਲੇ ਵਾਲੇ ਅੱਜ ਲੱਤਾਂ ਥੋੜੀ ਹੁੰਦੀਆਂ।
ਖਾਜ ਕਰ ਲਈ ਹੁਣ।
ਖਾਜ ਕਰ ਲਈ।
ਮੱਛਰ ਜਿਹਾ ਮਿਲ ਗਿਆ।
ਮੱਛਰ ਗੱਡੀ 'ਚ ਮੱਛਰ ਕਿੱਥੋਂ ਆ ਗਿਆ?
ਜਿੱਥੇ ਹੁਣ ਕੋਈ ਲੜਿਆ ਵਾ।
ਗੱਡੀ 'ਚ ਮੱਛਰ।
ਹੁਣ ਖਾਜ ਕੀਤੀ ਆ।
ਬੰਦਿਆਂ ਨੇ ਉਹ ਵੀ ਪਾ ਤੀ ਸਨੈਪਚੈਟ ਤੇ। ਸਨੈਪਚੈਟ।
ਕਹਿੰਦਾ ਆਹ ਕੀ ਆ?
ਮੂਸੇ ਵਾਲਾ ਕੱਲ ਗਾਣਾ ਆਇਆ ਜਦੇ ਭੈਣ ਚ ਲਾਤੇ
ਇਹਦੀ ਇਹ ਉਹ ਇੱਕ ਵਾਰੀ ਮੈਂ ਲੱਭੀ ਹੋਈ ਚੀਜ਼, ਉਹ ਇਹਦੀ ਵੀਡੀਓ ਬਣਾਉਣੀ ਆ ਇਹਦੀ ਮੈਂ।
ਹਾਂ। ਅੱਛਾ ਬਾ ਠੀਕ ਆ।
ਕੜਾਕੇਦਾਰ ਵੀਡੀਓ ਨਾਲੇ ਉਹ।
ਨਹੀਂ ਆ ਤੂੰ ਲੱਤਾਂ ਦੱਸ ਤਾਂ ਦੇ ਕੀ।
ਉਹ ਖੁਸ਼ਕੀ ਆ ਗਈ, ਇਹਦੀ ਗੱਲ ਕੀ ਹੋ ਗਈ?
ਖੁਸ਼ਕੀ ਹੁੰਦਾ।
ਤੇਲ ਆਏ ਨੇ ਆ, ਮੈਂ ਘਰੇ ਆਉਣ ਲੱਗੇ ਨੇ। ਸਾਜਰੇ ਤੁਰਿਆ।
ਇੱਕ ਖੱਲ ਪ੍ਰੀਤ ਵੀ ਦੇਖ ਲੈ ਕਿੱਡੇ ਕਿੱਡੀਆਂ ਨੇ ਤੇ ਖਾਜ ਘੱਟ ਕਰ ਲਿਆ ਕਰ।
ਮਿਹਨਤ ਨਾਲ ਬਣੀਆਂ ਨੇ ਵੀਰੇ, ਉਹੀ ਨਹੀਂ ਬਣੀਆਂ ਹੈਗੀਆਂ।
ਹੋਰ ਕਾਹਦੇ ਨਾਲ ਬਣਦੀ ਨੇ ਮਿਹਨਤ ਤੋਂ ਬਿਨਾਂ?
ਘਰੇ ਬੈਠੇ ਥੋੜਾ ਬਣਦੀ ਹੋਣਾ, ਇਹਦੀ ਹੈਗੀ ਉਹ ਨਹੀਂ।
ਉਹੀ ਤਾਂ ਗੱਲ ਆ। ਜਾਂ ਰੁਕੀ ਨਾ ਹੁਣ।
ਰੁਕੀ ਨਾ ਬਈ ਹੁਣ।
ਭੱਜ ਜਾ ਹੁਣ, ਜਾ ਉੜ ਜਾ।
ਲੈ ਮਿਸਰੀ ਖਵਾ ਚੱਕੀ ਮਾੜੀ ਜੀ। ਠੀਕ ਆ।
ਮਿਸ਼ਰੀ ਲੈ, ਇੱਕ ਤੇਲ ਲੈ ਸਰੋਂ ਦਾ ਬਾਈ, ਇੱਕ ਸੀਸੀ। ਓਏ ਸੁੰਗੀ ਲੈ ਕੇ ਆਈ, ਇੱਕ ਸਰੋਂ ਦੇ ਤੇਲ ਦੀ ਸੀਸੀ ਲੈ ਕੇ ਆਈ।
ਮਿਸਰੀ ਦੇ ਦਾਂਗੇ ਗੱਲੀ।
ਆ ਲੱਤਾਂ ਤੇ ਲਾਉਣੀ ਆ।
ਦੱਸ ਇਹਨੂੰ।
ਆ ਲੱਤਾਂ ਦੇ ਸਰੋਂ ਤੇਲ ਹੀ ਲਾਉਣੀ, ਸੀਸੀ ਲੱਗਣੀ ਆ ਇੱਕ ਪੂਰੀ। ਆ ਪਿਆ ਨਾ, ਮੇਰਾ ਨਾਂ ਬਦਲਾ ਦੀ ਅੱਜ। ਤੈਨੂੰ ਇੱਕ ਗੱਲ ਦੱਸਤੀ, ਤੂੰ ਆ ਕੇ ਅੱਜ ਪਹਿਲਾ ਮੈਚ ਕਰਾਉਣ ਨੂੰ ਕਹਦਾ ਯਾਰ ਮੀਂਹ ਪਊ ਪੱਕਾ, ਤੈਨੂੰ ਦੱਸਤੀ ਗੱਲ।
ਕਿਹਾ ਵਾ, ਕਰਾਇਆ ਤਾਂ ਨਹੀਂ ਹਜੇ।
ਹੋ ਗਿਆ ਤਿਆਰ ਉਹ, ਉਹਨੇ ਪਹਿਲਾ ਮੈਚ ਕਹਿੰਦਾ ਤੈਨੂੰ ਦੱਸਤਾ, ਮੀਂਹ ਵਾਲਾ ਮੌਸਮ ਅੱਜ ਤਾਂ ਹੀ ਹੋਇਆ ਫਿਰਦਾ, ਤੈਨੂੰ ਦੱਸ ਹੀ ਜਾਂਦਾ ਮੈਂ। ਅੱਜ ਇਹਨੇ ਲੋਗੋ ਮਿਲਣਾ ਵੀਰੇ ਇੰਡੀਆ ਟੀਮ ਵਾਲਾ।
ਇਹ ਮਿਲਣੇ ਵਾਲੇ ਆ ਲੋਗੋ ਇਹਨੂੰ।
ਇਹ ਨੈਸ਼ਨਲ ਰੈਫਰੀ ਬਣ ਜਾਣਾ ਇਹਨੇ।
ਲੈ ਲੈ।
ਤੂੰ ਕਿੱਥੋਂ ਖੋਈ ਆਏ?
ਮੈਂ ਕੋਈ ਨਹੀਂ, ਮੈਨੂੰ ਮਿਲੀ ਜਾਓ ਸਾਲਾ ਫੁੱਟਸਾਲ ਚ।
ਬਾਅਦ ਚ ਚੈਨੇ ਤੋਂ ਮੰਗਿਆ ਕਰੇਗਾ ਜਰਸੀਆਂ, ਚੈਨੇ ਨੂੰ ਜਰਸੀ ਦੇ ਕਰੇਗਾ ਫਿਰ, ਇਹਨੂੰ ਜਰਸੀਆਂ ਦੇ ਕਰੇਗਾ।
ਇਹਨੇ ਤਾਂ ਬਣਾਉਣਾ ਮੈਨੂੰ, ਇਹਨੂੰ ਤਾਂ ਦੇਣੀ ਪੈਣੀ।
ਮੇਨ ਕਿਹਦਾ?
ਆਪਦਾ ਖਿਆਲ ਕਰ ਬਾਈ। ਆਪਣਾ ਖਿਆਲ ਕਰੋ ਆਪਾਂ ਤੇ ਇਹ ਮਨੀ ਦਾ ਸਾਈਜ਼ ਹੀ ਨਹੀਂ ਆਉਣਾ ਇਹਦੇ ਵਾਲਾ। ਆਪ ਨੂੰ ਮਿਲ ਜਾਣੀਆਂ ਨੇ।
ਮਨੀ ਤੂੰ ਮੈਨੂੰ ਖਵਾਇਆ ਕਰ, ਢਿੱਡ ਹੋਰ ਤੇਰੇ ਵਰਗਾ ਜੂ ਮੇਰਾ। ਮੈਂ ਸਾਈਜ਼ ਹੀ ਉਹ ਲਾਉਂ।
ਪਿਆਇਆ ਕਰ, ਖਵਾਇਆ।
70 ਤਨਖਾਹ ਹੋ ਗਈ।
ਵੀ ਇੰਨਾ ਥੋੜਾ ਹੁੰਦੀ ਆ।
ਕਿਹਦੀ?
ਇਹਦੇ ਆ।
ਕਿੰਨੀ ਤਰੀਕ ਨੂੰ ਰਿਜ਼ਲਟ ਹੋਣਾ?
3 ਵਜੇ
ਰਿਜ਼ਲਟ ਆਊਗਾ ਸਾਹਮਣੇ ਰੈਫਰੀਆਂ ਦੀ।
ਠੇਕੇਦਾਰ ਰੌਲਾ ਪਿਆ, ਦੋ ਠੇਕੇਦਾਰ, ਇੱਕ ਮੈਂ ਇੱਕ ਰਵੀ।
ਇੱਕ ਵਾਧੇ ਚ, ਇੱਕ ਘਾਟੇ ਚ।
ਇੱਕ ਘਾਟੇ।
ਇੱਕ ਤਾਂ ਪਹਿਲੇ ਹੀ ਛੱਡਦਾ ਵਾ, ਕਹਿੰਦਾ ਨਹੀਂ ਮੈਂ ਲੈਣੀ ਨਹੀਂ।
ਦੇਖਦੇ ਹੁਣ ਕੌਣ ਮਤਲਬ।
ਨਹੀਂ, ਤੂੰ ਛੱਡਦਾ, ਹੱਥ ਖੜੇ ਕਰਦਾ।
ਮੈਂ ਤਾਂ ਟੂਰਨਾਮੈਂਟ ਹੈਗਾ ਆ।
ਪਹਿਲੇ ਟੂਲ ਟੈਕਸ ਬਾਹਲੇ ਪਾਈ ਜਾਂਦੇ ਆ।
Toll tax?
ਪਹਿਲੇ ਟੂਲ ਟੈਕਸ ਵੱਧ ਪੈਂਦੇ ਆ, ਰੋਡ ਕੰਪਲੀਟ ਨਹੀਂ ਹੋ ਰਿਹਾ ਕੰਮ। ਇੱਧਰ ਥੋੜੇ ਜੀ ਸਪਾਰਸ ਵੱਧ ਆ।
ਹਾਂ।
ਆਧਾਰ ਕਾਰਡ ਚਲਾਉਣਗੇ ਲੋਕਲ ਵਾਲਿਆਂ ਨੂੰ।
ਲੋਕਾਂ ਨਾਲ ਚੱਲੂ ਆਧਾਰ ਕਾਰਡ?
ਲੋਕਾਂ ਮੰਨਦੇ ਇਹਨਾਂ ਨੇ ਕਹਿੰਦੇ ਯਾਰ।
ਲੋਕਲ ਲੋਕ ਐਵੇਂ ਨਹੀਂ ਮੰਨਦੇ।
ਵਾਲੇ ਨਹੀਂ ਨਾ ਮੰਨਦੇ।
ਤੇਰਾ ਏਰੀਆ ਨਹੀਂ ਹੈਗਾ ਇਹ, ਇਹ ਚਿੱਟਾ ਟੈਂਕੀ ਏਰੀਆ ਇਹ।
ਚਲੋ ਫਿਰ ਮਾਰੋ ਬਿਲ।
ਅੱਜ 3 ਵਜੇ ਨਿਕਲਣਾ ਸੀਗਾ, ਹੁਣ ਪੋਸਟਪੋਨ ਕਰਦਾ। ਕਿੰਨੇ ਵਜੇ ਰਿਜ਼ਲਟ ਨਿਕਲੂ ਹੁਣ?
7 ਵਜੇ।
5 ਵੱਜ ਗਏ ਜੇ ਪਤਾ।
ਨਹੀਂ, ਫਿਰ ਤੁਸੀਂ ਦੋ ਕੁ ਪੈਗ ਲਾ ਲਿਓ, ਫਿਰ ਰਿਜ਼ਲਟ ਕੱਢਿਓ।
ਰਿਜ਼ਲਟ
ਦੋ ਦੋ ਦੋ।
ਦੂਜੀ ਪਾਰਟੀ ਵਾਲਾ ਬੰਦਾ ਸੋਫੀ ਆ।
ਇਹਨੇ ਕੈਂਪਾ ਕੋਲਾ ਪੀ ਲੈਣਾ, ਇਹਨੇ ਕੈਂਪਾ ਕੋਲਾ ਪੀ ਲੈਣਾ ਫਿਰ ਇਹਨੇ। ਹਾਂ, ਇਹਨੂੰ ਉਹਦਾ ਹੀ ਨਸ਼ਾ ਹੋ ਜਾਣਾ।
ਉਹੀ ਤਾਂ ਗੱਲ ਆ, ਹੁਣ ਪਾਰਟੀਆਂ ਦੋ ਨੇ, ਪਾਰਟੀਆਂ ਦੋ ਨੇ।
ਢੋਲਕੀ ਵੀ ਦੋ ਛੋਟੀ ਹੁੰਦੀ ਆ।
ਬਣੂਗਾ ਇਹਨਾਂ ਦੋਨਾਂ ਚੋਂ।
ਦਿਖਾ ਦੇ ਰੂਹਾਨੀ ਚਿਹਰਾ, ਦਿਖਾ ਦੇ ਆਪਦਾ
ਲੈਣੀ ਹੁੰਦੀ ਦਵਾ।
ਰੂਹਾਨੀ ਚਿਹਰਾ। ਚੈਨੇ ਵੀਰ ਨੇ ਪਲੇਸਟੇਸ਼ਨ ਲੈਣੀ ਆ ਖੇਡਣ ਨੂੰ।
ਸਟੇਸ਼ਨ ਪਤਾ ਨਹੀਂ ਕੀ ਕਹੀ। ਪਲੇਟੇਸ਼ਨ।
ਪਲੇਸਟੇਸ਼ਨ ਹੀ ਸਟੇਸ਼ਨ ਹੁੰਦੀ ਆ।
ਪਲੇਟੇਸ਼ਨ ਹੁੰਦੀ ਆ।
ਹਾਂ, ਇਹਨੇ ਬਹੁਤ ਖੇਡੀ ਆ ਬਹੁਤ।
ਲੈਣੀ ਕਿਹੜੀ ਆ? 1 2 3 ਕਿਹੜੀ ਹੋਈ?
Medium size, medium size, medium size ਹੈਗੀ ਤੁਹਾਡੇ ਕੋਲੇ ਪਲੇਸਟੇਸ਼ਨ?
ਉਹ ਮੈਂ ਦਿੱਗੀ ਬਣੀ ਆ।
ਵਿਚਾਲੇ ਵਾਲਾ ਮੇਲ।
ਜਾਂਟੀ ਕੋ ਭੈਣ ਦੇ ਕਚੋਰੀਆਂ ਹੀ ਨਹੀਂ ਆਈਆਂ। ਜਾਂਟੀ ਕੇ ਘਰੋਂ ਕੋਲਿਆਂ ਤੇ ਸਵੇਰੇ ਜ਼ਰੂਰ ਰੱਖਤੀਆਂ ਕੁੱਤਿਆਂ ਨੂੰ, ਸਾਨੂੰ ਨਹੀਂ ਖਵਾਈਆਂ।
ਅੱਛਾ।
ਭੈਣ ਦਾ ਯਾਰ ਸਾਲਾ।
ਆ ਵੀ ਕੁੱਤੇ ਹੀ ਨੇ।
ਤੇਰੀ ਭੈਣ ਦੀ ਲੱਤ
ਓ ਹੈਲੋ।
ਦੱਸ।
ਨਾ ਜਾਈ, ਸਾਨੂੰ ਕੀ ਆ, ਅਸੀਂ ਸੱਸ ਭੈਣ ਮੈਂ ਫੀਸ ਦੇਣੀ ਆ ਤੈਨੂੰ।
ਕੀ ਕਹਿਣਾ? ਸਾਰਾ ਨਾਲ ਸਟਾਰ ਪਲੇਅਰ ਜਿਵੇਂ ਟੂਰਨਾਮੈਂਟ ਦੇ ਨਾ ਪਾਲਾ ਦੁੱਲਾ ਨਾ ਹੋਣਾ, ਟੂਰਨਾਮੈਂਟ ਦੀ ਰੌਣਕ ਘਟ ਜਾਂਦੀ ਆ, ਉਵੇਂ ਵੀਰੇ ਇਹ ਆ। ਜੇ ਡੰਗ ਟੂਰਨਾਮੈਂਟ ਦੇ ਆ ਚੋਬਰ ਨਾ ਪਹੁੰਚਿਆ, ਆਹ ਛੋਟ ਕਰਨ ਫਰੀਦਕੋਟ ਦੀ ਟੀਮ 'ਚ, ਕਰਨ ਫਰੀਦਕੋਟ ਦਾ ਚਹੇਤਾ, ਟੂਰਨਾਮੈਂਟ ਰੌਣਕ ਨਹੀਂ ਲੱਗਣੀ ਤੇਰੇ ਬਿਨਾਂ।
ਕਰਨ ਫਰੀਦਕੋਟ ਦੀ ਟੀਮ ਚ
ਲਿਸਟ ਆ ਗਈ।
ਕਦੇ ਨਹੀਂ ਖੇਡਿਆ ਉਹਦੇ ਨਾਲ, ਐਵੇਂ ਕਹੀ ਜਾਣਾ।
ਲਿਸਟ 'ਚ ਨਾ ਪਹਿਲੇ ਨੰਬਰ ਤੇ ਆ, ਕੈਪਟਨ ਇਹ ਆ, ਵਾਈਸ ਕੈਪਟਨ ਰਾਜਾ।
ਲਿਸਟ 'ਚ ਆ ਗਿਆ। ਹਾਂ, ਟਾਸ ਸਾਰਾ ਕੁਝ ਇਹ ਕਰੂਗਾ, ਜਰਸੀ ਇਹ ਦੱਸੂ ਕਿਹੜੀਆਂ ਪਾਉਣੀਆਂ ਵਾ।
ਮੋਗੇ ਵਾਲੀਆਂ, ਮੋਗੇ ਵਾਲੀਆਂ ਪਾਉ।
ਮੋਗੇ ਵਾਲੀਆਂ ਪਾਉਣਗੇ। ਹਾਂ,
ਰਾਜਾ, ਗੈਰੀ ਤੇ ਇਹ ਖੇਡਦੇ ਤਿੰਨੇ।
ਤਿੰਨੇ ਖੇਡਣਗੇ, ਚਹੇਤੇ ਨੇ ਮੇਨ ਉਹਦੇ।
ਭਰਾਵਾ ਕਦੇ ਨਹੀਂ ਖੇਡਿਆ ਉਹਦੇ ਨਾਲ।
ਆ ਟੋਪੀ ਬਰਾੜ ਵਾਲੀ ਪਾਈ ਫਿਰਦਾ, ਦੇਖੀ ਬਰਾੜ ਲਿਖਾਇਆ ਹੈ। ਦੂਜੇ ਪਾਸੇ ਆ, ਇੱਧਰ ਆ।
ਇੱਧਰ ਇੱਧਰ ਪਤਾ ਨਹੀਂ ਕਿੱਧਰ ਜਵਾਕਾਂ ਤੋਂ ਚੜਦੀ ਖਿੱਚ।
ਹਾਂ, ਕੀ ਨਾਂ ਇਹਦਾ? ਕੀ ਜਿਆਦਾ ਨਟ ਸਿੰਘ,
ਨਾਟੀ ਨਾਟੀ।
ਨਾਟੀ ਸਿੰਘ ਦੱਸੀ ਪੁੱਤ। ਡਰ ਦੱਸ ਦੱਸ, ਡਰਨਾ।
ਨਹੀਂ ਨਹੀਂ, ਅਪਡੇਟ ਕਰੋ, ਸਕਰੂ ਰੱਖੋ ਬਾਈ ਦਾ ਨਾਂ।
ਸਕਰੂ ਰੱਖੋ। ਨਾਟੀ ਸਿੰਘ ਕਿਵੇਂ ਆ? ਨਾਟੀ ਸਿੰਘ ਕਿਹੜਾ ਪੱਤੇ ਦਾ ਨਾਂ ਕੀ ਆ? ਦੱਸ ਦੇ ਫਿਰ, ਦੱਸ ਦੇ, ਡਰਦਾ।
ਤਿਆਰ ਹੋ ਗਈ
ਨਾਟੀ ਸਿੰਘ, ਨਾਟੀ ਸਿੰਘ।
ਕਿੱਥੇ ਐਵੇਂ ਯਾਰ, ਇਹਦਾ ਤਾਂ ਮਾਂ ਦਿੱਤੇ ਆ।
ਜੇ ਤੇ ਨਟ ਮੋਗਾ ਹੁੰਦਾ ਨਾ, ਗੱਲ ਹੋਰ ਹੋਣੀ ਸੀਗੀ। ਅੰਬਾ ਥੋੜਾ ਗਲਤੀ ਕਰ ਗਿਆ।
ਉਹ ਇਹਨੂੰ ਗੋਲਾਂ ਲਾ ਦੋ ਹੁਣ।
ਅੰਬਾਸਰ ਸਿੰਘ।
ਇਹਨੂੰ ਗੋਲਾਂ ਚ ਲਾ ਦੋ ਹੁਣ।
ਕਿਹਨੂੰ? ਅੰਬੇ ਨੂੰ?
ਆਹ 15 ਨੰਬਰ ਨੂੰ।
ਅੱਛਾ, 15 ਨੰਬਰ ਅੰਬਾ ਧੁਰ ਸਿੰਘ ਹੈ। ਆਹ ਦੇਖੋ ਜੀ ਫੁੱਟਬਾਲ। ਮੂੰਹ ਕਰੀ ਇੱਧਰ, ਆ ਮੂੰਹ ਕਰੀ ਇੱਧਰ ਨੂੰ ਆਏ।
ਇੱਥੇ ਤਾਂ ਮੈਂ ਕੱਢਤਾ ਸੀ ਜਮਾਂ ਵਧੀਆ ਸੈੱਟ।
ਆ ਮੂੰਹ ਦੇਖ, ਆ ਦੇਖ, ਬਾਲ ਤਾਂ ਥੋੜਾ ਛੋਟਾ ਮੂੰਹ ਆ ਬਸ ਆ ਮੁੰਡੇ ਦਾ। ਐ ਐ ਸਾਲ ਸਕਿੱਲ ਤਾਂ ਪੂਰੀ ਆ।
ਵੀ ਤਾਂ ਸਹੀ
ਮਾਲਪੁਰ ਖੁਰਦ ਪੱਕਾ ਚਲੇ ਜਾਏਗਾ ਤੂੰ।
ਨੈਟ ਨੇ ਮੰਗਾ ਲਿਆ ਬੰਦੂ
ਜਾ ਕੇ ਆਇਆ
ਅੱਛਾ,
ਲਿਆ ਕੇ ਦੇ ਦਿੱਤਾ।
ਉੱਥੇ ਵੀ ਦਾਰੂ ਪੀਣ ਲੱਗ ਪਿਆ।
ਮੰਗਾ ਲਈ
ਆਪਾਂ ਨੀ ਲਾਉਂਦੇ ਯਾਰ।
ਲਾ ਲਾ ਫਿਰ ਮੈਂ ਮੰਗਾਈ ਆ, ਹੁਣ ਤੂੰ ਤਾਂ ਨਹੀਂ ਦਿੱਤੀ ਮੈਨੂੰ।
ਆ ਦੇਖੋ ਚ
ਇੱਕ ਲਾ ਮੇਰੇ ਕੋਲ। ਉਹ ਬਸ ਕਰ ਲਾਉਂਦਾ।
ਇੱਕ 1602 ਦਾ, ਜਲਦੀ ਕਰ।
1700।
1700 ਠੀਕ ਆ। ਤੂੰ ਤਾਂ ਹਾਰਿਆ ਹੋਇਆ, ਤੂੰ ਜਾ ਭੱਜ ਇੱਥੋਂ।
ਇੱਧਰ 1400 ਰਾਜੂਆਂ ਨੇ, ਰਾਜੂਆਂ ਰਾਜਿਆਂ ਨੇ
1400।
ਓ ਓ ਓ ਦੱਸ ਜਾਣਗੇ ਕਿਹਦੇ ਕਰਕੇ ਜਾਨਾ।
1400 ਰਾਜਿਆਂ ਨੇ।
ਉਹ ਕਿਹਦੇ ਕਰਕੇ ਜਾਣਾ ਓਏ? ਹਾਂ, ਆ ਚੈਨਾ ਜੀ ਆਪਣਾ ਨਾ ਉਹ ਵਜਾਉਂਦਾ ਸੀਟੀ। ਦੱਸੋ ਕਿਹੜੀ ਫਿਲਮ ਦੀ ਚ ਬਾਤ ਦੀ ਹੁੰਦੀ ਆ ਇਹ? ਆਏ ਹਾਏ, ਇਹ ਸ਼ਾਹਰੁਖ ਖਾਨ, ਮੈਂ ਦੱਸ ਦੇਣਾ ਸ਼ਾਹਰੁਖ ਖਾਨ ਦੀ ਫਿਲਮ ਆ ਤੇ ਫਿਲਮ ਦਾ ਨਾਂ ਦੱਸ ਦਿਓ ਬਸ।
ਨਾ ਦੱਸ ਦੋ ਕਿਹੜਾ।
ਇਹਦੋਂ ਕਹੋ ਨਹੀਂ ਬਾਤ ਮਾਰ ਕੇ ਦਾ।
ਚੈਨਲ ਨਹੀਂ ਵਧੀਆ ਮੇਰੇ।
ਵੱਜਣ ਵਾਲੀ ਜਿਹੜੀ ਹੁਣ ਨਸ਼ਾ ਡਾਊਨ ਹੋ ਗਿਆ।
ਹਾਸਾ ਕਰ, ਹਾਸਾ ਕਰ।
ਹਾਂ। Oh my God.
Oh my God. Number one. Number one referee. Number one live. No like this.
ਆ ਟੈਚੀ ਟੈਚੀ ਦੇ।
All this you in this.
That's it. Channel ਗਾਣਾ।
ਜਿਨ੍ਹਾਂ ਦੀ ਕੋਠੀ ਹੈ, ਉਹ ਰਹਿੰਦੇ ਨਾ ਇੱਥੇ, ਉਹ ਕਿਹੜੇ ਰਹਿੰਦੇ ਇੱਥੇ ਆ, ਉਹ ਥਾਂ ਥਾਂ ਤੇ ਰਹਿੰਦੇ ਆ।
ਵਾਹ ਵਾਹ, ਚੈਨਲ ਰੌਣਕ ਲਾਈ ਹੋਈ ਆ ਪੂਰੀ।
ਉਹ ਪਤਾ ਨਹੀਂ ਕੀ ਖੋਲੀ ਜਾਂਦੇ ਰਾਤ ਨੂੰ ਨਹੀਂ।
ਨੰਬਰ 1 ਵਾਲਾ ਦੀ ਬੈਟਰੀ ਰਹਿੰਦੀ ਡਾਊਨ ਆ।
ਡਾਊਨ।
ਇਹਨਾਂ ਨੂੰ ਪਤਾ ਨਹੀਂ ਕਿੱਥੇ ਰਹਿਣਾ ਕਿੱਥੇ ਆ। ਇਹਨਾਂ ਨੂੰ ਪਤਾ ਨਹੀਂ ਕਿੱਥੇ ਰਹਿਣਾ ਕਿੱਥੇ ਆ। ਇਹ ਰੈਫਰੀਆਂ ਦੇ ਮਗਰ ਲੱਗਦੇ ਆ, ਇਹ ਰੈਫਰੀ ਬੋਲਦੇ ਆ।
ਓਏ ਚੈ ਉਹ ਡਰ ਗਿਆ, ਉਹਨੂੰ ਪਤਾ ਨਹੀਂ ਵੀ ਪਤਾ ਨਹੀਂ ਕੀ ਕਿਹਾ, ਉਹ ਡਰ ਗਿਆ।
आपकी पावर है वो फुल है, no like with power charges.
ਇਹ ਗੱਦਾ ਕੌਣ ਚਾਹੇ ਗੱਦਾ ਹੁਣ ਨਹੀਂ ਹੈਗਾ।
वो रेफरी।
ਓ ਹੈਲੋ, ਗੱਦਾ ਪੰਜੀ ਨਹੀਂ, ਗੱਦਾ ਹੈ ਨਹੀਂ ਹੋਰ।
ये नवा शहर है।
ਜਾਂ ਚੱਕ ਕੇ ਗੱਦਾ ਫਿਰ ਕਿੰਨਾ ਮਾਰਾਂਗੇ ਆਪਾਂ?
ਨਹੀਂ, ਫੁੱਟਬਾਲ ਦੇ ਕੋਰਸ 'ਚ ਬਾਲ ਦਾ ਕਾਰ ਕਰਾ ਦਿੰਦੇ ਆ। ਇਹ ਰੈਫਰੀ 'ਚ ਹੁੰਦਾ ਹੋਊਗਾ।
ਰੈਫਰੀ ਚ ਨਹੀਂ, ਇਹ ਚ ਵੀ ਹੁੰਦਾ।
16 ਉਸ।
ਕੀ 16?
ਵਜਨ ਬਾਲ ਦਾ, ਹਵਾ ਦਾ।
14 ਤੋਂ 16 ਹੁੰਦਾ।
ਹਾਂ ਫਿਰ।
14 ਤੋਂ 16, ਇੱਕ 10।
14 ਤੋਂ 16।
16, ਇੱਕ 10।
ਪ੍ਰੈਸ਼ਰ ਹੁੰਦਾ ਹੈ, ਪ੍ਰੈਸ਼ਰ ਹੁੰਦਾ ਹੈ।
ਪ੍ਰੈਸ਼ਰ ਹੁੰਦਾ ਹਵਾ ਦਾ।
ਪ੍ਰੈਸ਼ਰ।
ਵੇਟ ਹੁੰਦਾ 400, 450।
ਆ ਗਿਆ ਅਮਰੀਕ ਬਾਈ, ਸਾਡਾ ਠੇਕੇਦਾਰ ਮੇਨ ਸਾਡਾ, ਇਹ ਸਾਡਾ ਠੇਕੇਦਾਰ ਆ ਬਾਈ।
ਅਨੇਕਾਂ ਰੂਹਾਂ।
ਟੂਰਨਾਮੈਂਟ ਦਾ ਮੇਨ ਅਮਰੀਕ ਪੱਖੋਵਾਲੀ ਆ ਠੇਕੇਦਾਰ।
ਰਾਤ ਨੂੰ ਦੇਖੋ ਜੀ, ਇਹਨਾਂ ਨੇ ਦਾਰੂ ਪੀਣੀ ਹੁੰਦੀ ਆ ਤੇ ਸਵੇਰੇ ਇਹਨਾਂ ਨੇ ਲੱਸੀ। ਕਿਹਨੂੰ ਪਾਉਣੀ ਆ?
ਅਮਰੀਕ ਸਿੰਘ।
ਯਾਰ ਅਮਰੀਕ ਨੂੰ ਬਾਅਦ ਚ ਪੀ ਲਈ, ਬਾਅਦ ਚ ਪੀ ਲੈਣਗੇ ਤੂੰ। ਨਹੀਂ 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 ਨਹੀਂ, ਚੱਲ ਚੱਲ ਚੱਲ। ਕਿਹਨੇ, ਅਮਰੀਕ ਨੂੰ? ਕੱਚਾ।
ਹੋਰ ਥੋੜੇ ਲਤਾਲੇ ਪਿੰਡ।
ਹਾਂ।
ਉਹ ਕਹਿੰਦੇ ਅਸੀਂ ਹੁਣ ਵੱਜੇ ਹੀ ਨਹੀਂ, ਪਤਾ ਨਹੀਂ ਕਿੱਥੋਂ ਮਰਵਾ ਮਰੂ ਕੇ ਲਿਆਇਆ ਭਾਈ ਉਹ। ਆਹ ਨਿੱਕਰ ਆ ਦੇਖੋ, ਆਹ ਨਿੱਕਰ।
ਸਪਰਿੰਗਾਂ ਵਾਲੀ ਆ, ਸਪਰਿੰਗਾਂ ਵਾਲੀ ਤਾਂ ਹੁਣ ਚੜ੍ਹਦੀ ਆ।
ਜਿੱਧਰ ਨੂੰ ਮਰਜੀ ਜਾਣ, ਕੰਧ ਤੇ ਮਾਰਨਾ, ਕੰਧ ਤੇ ਚਿੰਬੜ ਜਾਣਾ।
ਕਿਉਂ ਵੀ ਆਵੇ ਸਪਰਿੰਗ ਜੇ ਮਾਰਦੇ।
ਸਪਾਈਡਰਮੈਨ, ਬਲੈਕ ਸਪਾਈਡਰਮੈਨ।
ਉਹ ਚਲੋ ਭਾਈ, ਹੈਲੋ ਸੱਚ।
ਗਿਆ ਗਿਆ।
ਕੀ ਬਲੌਗ ਜਿਹੜਾ ਮੂੰਹ ਲੈ ਲਈ ਬਾਈ, ਵੀ ਕੋਈ ਦਵਾਈ ਦੱਸੋ, ਹੱਲ ਕਰੋ ਇਹਦਾ, ਮੂੰਹ ਦਾ ਹੱਲ ਕਰੋ।
ਹਾਂ ਵੀਰੇ, ਜੈਮ ਪੱਟਾਂ ਦੀ ਐਕਸਰਸਾਈਜ਼ਾਂ ਪਤਾ, ਸਾਰੇ ਮੂੰਹ ਦੀਆਂ, ਸਾਰੇ ਕਾਹਦੀ ਐਕਸਰਸਾਈਜ਼ਾਂ ਪਤਾ, ਪਰ ਮੂੰਹ ਦੀ ਐਕਸਰਸਾਈਜ਼ ਦੱਸਿਓ ਜੇ ਕਿਹਨੂੰ ਪਤਾ ਹੋਊਗੀ ਮੂੰਹ ਛੋਟਾ ਕਰਨ ਦੀ। ਇੱਧਰ ਮੂੰਹ ਦਿਖਾ ਦੇ ਇੱਧਰ ਇੱਕ ਵਾਰ।
ਹੁਣ ਸਵਾਹ ਸਮਾਨ ਇਕੱਠਾ ਕਰ ਲੈਂਦਾ ਹੁਣ ਅੰਦਰ, ਫਿਰ ਇਕੱਠਾ ਹੀ ਚੱਬਦਾ ਹੋਊ।
ਬੜਾ ਚੰਗੀ ਤਰ੍ਹਾਂ।
ਇਹਦਾ ਮਹਾਨ ਪਲੇਅਰ ਚੱਲਿਆ ਅੰਦਰ ਤੇ ਨਾਲ ਜਾਮੇ ਨਾਲ ਪੱਕੀ ਯਾਰੀ ਇਹਨਾਂ ਦੀ। ਜਾਮੇ ਹੈਲੋ ਕਰ ਦੇ, ਹੈਲੋ ਕਰ,
ਐਂ ਕਰਦੇ ਹੈਲੋ।
ਕਰੂਗਾ ਲੇਵੜਾ।
ਬੇੜਾ ਗਰਕ ਕਰ ਦੇ ਬੇੜੇ
ਆਇਆ ਮੁੰਡਾ ਦੇਖਦਾ ਵਾ।
ਚੋਰ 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 ਆ ਗਏ ਜੀ, ਚੋਰ ਚੋਰ
ਭੈਣ ਚੋ ਰੋਜ਼ ਨਹੀਂ ਖਾ, ਘੱਟ ਖਾ ਲਿਆ ਕਰ।
ਆ ਕੇ ਖਾਂਦਾ ਵਾ ਤੂੰ, ਉਰੋਂ ਹੀ ਖਾ ਕੇ ਤੈਨੂੰ ਉਰੋਂ ਹੀ ਪ੍ਰੈਸ਼ਰ ਪੈ ਜਾਂਦਾ ਵਾ, ਫਿਰ ਕੰਧਾ ਡੱਬਦਾ ਫਿਰਦਾ ਨਾ ਹੈ। ਖਾਂਦਾ ਨਹੀਂ ਮੇਰੇ
ਸਹੀ ਗੱਲ ਆ। ਰੋਜ਼ ਕੱਲ ਵੀ ਪ੍ਰੈਸ਼ਰ ਪਿਆ, ਅੱਜ ਫੇਰ ਇਹਨੂੰ ਖਾਂਦਾ ਜਦੀ ਪ੍ਰੈਸ਼ਰ।
ਅੱਧਾ ਪਿੰਡ ਵੇਚਣਾ ਪੈਣਾ ਬ్రో। ਓ ਬ్రో, ਤੁਹਾਡਾ ਅੱਧਾ ਪਿੰਡ ਵੇਚਣਾ ਪੈਣਾ 100 ਕਰੋੜ ਚ।
ਜਦੋਂ ਤੇ ਕੱਖ ਪਏ ਆ, ਕਿਹੜੇ 45 ਕਿੱਲੇ ਪਏ ਆ।
45 ਕਿੱਲੇ।
ਆ ਜ਼ੀਰੋ ਹੋਲ ਵਾਲਾ ਦੋ।
ਅੱਛਾ, 45 ਕਿੱਲੇ ਨਾਲ ਤਾਂ ਨਹੀਂ ਪੂਰਾ ਹੋਣਾ 100 ਕਰੋੜ।
ਬੱਬੇ ਕਿਤਨੀ ਚਾਹੀਦੀ, ਮੈਂ ਤਾਂ ਆਪ ਕਹਿੰਦਾ।
ਤੂੰ ਵੈਸੇ ਭੱਜ ਜਾ ਫਿਰ ਇੱਥੇ। ਉਰੇ ਕੀ ਕਰਦਾ ਫਿਰ? ਫੁੱਟਬਾਲ 'ਚ ਵੀ ਤੇ ਬੰਬੇ ਸਾਲਾ ਐਕਟਰ ਉਕਟਰ ਬਣ ਜਾਣਾ ਲੱਗਦਾ ਨੇ, ਜਿਹੜਾ ਬੰਬੇ ਨਾਲ ਬਾਹਲਾ ਪਿਆਰ ਇਹਦਾ, ਬਾਹਲਾ ਪਿਆਰ ਆ।
ਵਾਲੇ ਕੁੱਤੇ ਕਹਿੰਦੇ ਲੈ ਕੇ ਆ ਕੋ ਨਾਲ।
ਮੈਨੂੰ ਲੱਗਾ ਬਰੋ ਨੂੰ ਕਹਿੰਦਾ ਵੀ ਕੁੱਤੇ ਨਾਲ।
ਇਹ ਉਦੋਂ ਐਨੀਮਲ ਉਹ ਸੀਗਾ। ਮੇਰਾ ਕੈਰੀਅਰ ਖਤਮ ਕਰਦਾ। 17 ਟੂਰਨਾਮੈਂਟ ਜਿੱਤ ਪਿਛਲੇ ਸਾਲ ਦੇ 17 ਟੂਰਨਾਮੈਂਟ ਵਿਨਰ ਆ।
ਸਰਾਬੇ ਹਾਂ,
ਹੈ 24 ਟੂਰਨਾਮੈਂਟ ਦੇਖ ਲਓ, ਬੁਰਾ ਵਾਲਾ ਬੰਦੇ ਭੈਣ ਚੋਦ ਸਪਰੇਅ ਕਰਦੇ ਇਕੱਠੇ ਕਰਕੇ ਲਿਆਉਂਦੇ ਆ।
ਆਹ ਦੇਖ, ਆਹ ਬੰਦੇ ਬੜੇ ਆਹ ਬੰਦੇ ਸਰਾਭੇ ਟੀਮ ਦਾ ਕੇਸ ਖਤਮ
ਆ ਰਹਿ ਗੋਡ ਵਾਲੇ।
ਸਰਾਬੇ ਹੋਮ ਚ ਲਾਇਆ, ਹੋਮ ਚ।
ਕੀਤਾ ਵਾ, ਨਾਲੇ ਹੋਮ ਚ ਇੱਕ ਗੋਲ ਤੇ ਸਾਨੂੰ
ਉਦੋਂ ਹੀ ਤੁਹਾਡੀ ਟੀਮ ਖਤਮ ਹੋ ਗਈ ਹੈ।
ਸਰਾਬੇ ਵਾਲਾ
ਉਦੋਂ ਮੁੜ ਕੇ ਨਹੀਂ ਇਕੱਠੇ ਹੋਏ ਵਿਚਾਰੇ।
ਪਹਿਲਾ ਹੀ ਟੂਰਨਾਮੈਂਟ ਸੀ, ਪਹਿਲੇ ਟੂਰਨਾਮੈਂਟ ਤੇ ਲਾਸਟ ਸਾਡਾ ਬਣਾਦਾ ਇਹਨਾਂ।
ਉਹ
ਧੱਕਾ ਲੱਗ ਗਿਆ ਤੇ।
ਇਹਨਾਂ ਨੇ ਜਦੋਂ ਇਹਨਾਂ ਨੇ ਜਿੱਤ ਗਏ ਸਰਾਬੇ ਨੂੰ, ਕਹਿੰਦੇ ਸਾਡਾ ਟੂਰਨਾਮੈਂਟ ਆ।
ਹਾਂ, ਅੱਛਾ,
ਬਸ ਢਿੱਲੇ ਢਿੱਲੇ ਜਿਹੀ ਜਗ੍ਹਾ ਹਾਰ ਗਏ।
ਬਾਅਦ ਚ ਖਨੀ ਉਦਾਂ ਕਿ ਹਾਂ ਤਿੰਨ ਹੋਏ ਸੀ ਫਿਰ
ਇਹਨਾਂ ਸਾਡਾ ਹੀ ਟੂਰਨਾਮੈਂਟ ਆ ਬਸ। ਹਾਂ,
ਤਿੰਨ ਹੀ ਹੋਏ ਆ।
ਚਾਰ।
ਟੀਮ ਮੈਚ ਨਹੀਂ ਨਾ ਉਹਦੇ ਨਾਲ ਹੀ ਸੀ ਨਾ।
ਖਵਾਲੂ।
ਤੁਹਾਡਾ ਉਹ ਕਰ ਗਏ ਕੰਡ,
ਹੋਰ ਯਾਰ, ਸਾਡਾ ਤਾਂ ਭੈਣ ਸੀਜ਼ਨ ਹੀ ਖਰਾਬ ਕਰਤਾ।
ਸਾਰੇ ਬਿਠਾ ਦੇ ਇਹਨਾਂ ਨੇ, ਕਰੀਅਰ ਹੀ ਖਤਮ ਕਰਦਾ।
ਕਰੀਅਰ ਖਤਮ ਕਰਤਾ ਇਹਨਾਂ ਦਾ ਕਹਿੰਦੇ।
ਇਹ ਕਹਿੰਦਾ ਮੇਰਾ ਜੀ ਨਹੀਂ ਕਰਦਾ ਤੇ ਇੰਜਰੀ ਆ ਗਈ। ਆਹ ਦੇਖ ਲੈ ਬੇੜਾ ਗਰਕ ਹੋਇਆ ਪਿਆ ਵਾਲੇ ਦਾ। ਪਤਾ ਨੀ ਕੀ ਕਰਨਾ ਕਹਿੰਦਾ ਘਰੇ ਸਾਲਾ।
ਇਹ ਚਾਹੇ ਖੇਡੇ ਚਾਹੇ ਨਾ ਖੇਡੇ, ਬੰਦੇ 10 ਹੀ ਖੇਡਦੇ।
ਉਦਣ ਆਇਆ ਸੀ ਮਹਿਮਾ ਸਿੰਘ, ਬੌਨੀ ਸੱਦਿਆ ਸੀਗਾ। ਬੌਨੀ ਨੇ ਕਰਿਆ ਨਹੀਂ ਕੋ, ਬੌਨੀ ਦਾ ਪੈਰ ਹੀ ਲੱਗਿਆ। ਪਹਿਲੀ ਵਾਰ ਆਈ ਉਹਦਾ ਹੀ ਫਾਲ।
ਕਿੱਥੇ?
ਮਹਿਮਾ ਸਿੰਘ ਵਾਲਾ।
ਆ ਉਹ ਗੋਲ ਹੋ ਗਿਆ।
ਬੌਨੀ ਹੁਣ ਜੌਬ ਤੇ ਲੱਗਿਆ ਹੋਇਆ।
ਜੌਬ ਤੇ ਲੱਗਿਆ ਹੋਇਆ ਨਾ। ਮੀਂਹ ਆ ਗਿਆ ਜੀ, ਮੀਂਹ। ASI ਸਾਹਿਬ ਆ ਗਏ।
ਇਹਦੀ ਡਿਊਟੀ ਕਿੱਥੇ ਹੈ ਇਹਨਾਂ ਦੀ?
ASI ਸਾਹਿਬ ਨੇ ਦੱਸ ਬਈ, ASI ਤੇਰੀ ਡਿਊਟੀ ਕਿੱਥੇ ਆ?
ਦਿੱਲੀ ਬਾਈ, ਦਿੱਲੀ।
ਦਿੱਲੀ ਆ ਬਾਈ ਦੀ ਡਿਊਟੀ, ਏਅਰਪੋਰਟ ਤੇ, ਏਅਰਪੋਰਟ ਤੇ।
ਤਾਂ ਦੂਰ ਬਾਹਲੀ, ਆਪਾਂ ਕਿਹੜਾ ਜਾਣਾ ਉੱਥੇ।
ਪਾਈ ਫਿਰਦਾ
ਮੈਨੂੰ ਤਾਂ ਪਤਾ। ਦੇ ਚੱਪਲਾਂ ਯਾਰ ਅਗਲੇ ਦੀਆਂ।
ਲੈ, ਬਾਅਦ ਚੋਂ ਮੈਂ ਕਹਿੰਦਾ ਮੈਂ ਤਾਂ ਦੇਖੀ ਨਹੀਂ।
ਚੈਨੇ ਦੇ ਚੱਪਲਾਂ ਖੋ ਗਈਆਂ ਜੀ, ਦੱਸ। ਚੈਨੇ ਕਿੰਨੇ ਦੀ ਸੀਗੀਆਂ ਇਹ? ਚੈਨੇ
ਲੈ ਲੂ ਇਹ।
ਤਾਮੀ ਨਵਾਂ ਚੱਪਲਾਂ ਜੋੜਾ ਪੈਦਾ ਕਰਦੇ ਹੁਣ।
ਲੱਭ ਕੇ ਦੇ ਦਿੰਦੇ ਆ ਭੈਣ ਚੋ।
ਉਹ ਕਿੰਨੇ ਦੀ ਚੈਨੇ ਤੇਰੀਆਂ? 100 ਦੀਆਂ? ਕੀ ਔਖਾ ਨੂੰ?
ਪਲੇਅਰ ਖੜਾਈ ਜਾਂਦੇ ਯਾਰ ਬਾਈ।
ਕੌਣ ਖੜਾਉਂਦਾ ਜਾਲੀ?
ਉਮਰ ਘਟਾ ਕੇ।
ਉਹ ਨਹੀਂ ਦੇਖਦਾ ਤੈਨੂੰ, ਉਹ ਜਿਹੜਾ ਖੇਡੀ
ਤੁਹਾਡੇ ਨਾ ਕੇਸ ਕਰਾ ਦਾਂਗੇ, ਕੇਸ।
ਕਰਾ ਕੇਸ ਕਰਾਉਣਾ ਤੂੰ ਯਾਰ।
ਕੇਸ ਕਰਾਏਗਾ ਇਹ ਵੀਰੇ?
ਮਲੇਰਕੋਟਲੇ ਵਾਲਾ ਹੁਣੀ ਬੰਦਾ ਚੁਕਾਵਾਂ।
ਕੋਰਟ 'ਚ ਤਾਂ ਮੇਨ ਇਹਦੇ ਸਾਰੇ ਹੱਥ ਨੇ ਇਹਦੇ, ਸਾਰੇ ਲਾਅ ਪਤਾ ਨੇ ਅਮਰੀਕੇ ਨੂੰ।
ਸਾਡੇ ਵੀ ਕੋਰਟ 'ਚ ਬਹੁਤ ਆ, ਸਿੱਧੀ ਜਾਂ ਗੱਲਬਾਤ ਆ ਕੋਰਟ।
ਉਹ ਇੱਥੇ ਖੜਾਇਆ ਕਰੇ
ਜੱਜ ਸਾਹਿਬ ਆ ਖੜੇ ਆ।
ਫੁੱਲਾਂ ਫੁੱਲਾਂ ਬਾਰੇ ਪਤਾ।
ਬੰਦਾ ਜਦੋਂ ਚੁਕਾਤਾ ਨਾ ਤੁਹਾਡਾ ਸਾਰਾ ਫਿਰ ਕਿਦੋਂ ਘਟਾਵਾਂਗੇ ਉਮਰ?
ਭੈਣ ਦੀ ਫੁੱਦੀ ਕੱਢ ਲਈ ਕਿਤਾਬ ਇਹਨੇ।
ਮੜਿਆ ਉਹ ਜੱਜ ਸਾਹਿਬ ਵੱਲ ਕਰੀ ਕੈਮਰਾ ਬਾਈ।
ਇੱਥੇ 40 40 ਹੋ ਜਾ ਕਰਨ ਭੈਣ ਚੋਦ ਪੈਰ ਪੂਰ ਮੈਂ
ਜੱਜ ਸਾਹਿਬ ਖੜੇ ਨੇ ਉੱਧਰ।
ਚਾਹ ਵਾਲੀ ਸਵਾਦ ਆ ਬੜਕੀ ਠੰਡੀ ਆ ਪਰ।
ਫਲਾਈ ਦੇਣੀ। ਹੁਣ ਯਾਰ ਤੂੰ ਦੱਸ ਆ।
ਤਵਾ ਲਾਉਂਦੇ ਆ ਬਾਈ ਇਹ ਰਾਤ।
ਕਿਹੜਾ ਤਵਾ ਲਾਉਂਦੇ?
ਚੈਨ ਹੁਣੀ ਦਾਰੂ ਪੀ ਕੇ ਲਾਉਣ ਨਹੀਂ ਦਿੰਦੇ। ਗੱਲਾਂ ਤਵਾ ਖੜਾ ਕਹਿਣਾ।
ਰਾਤ ਬੱਸ ਕਰਾ ਦਈਏ ਜੀ, ਪੁੱਛਦਾ ਜੀ ਰਾਤ 11 12 ਵਜ ਗਏ।
11:30 ਕਰਾ ਤੇ ਟੈਟ ਇਹ ਸੀਗੇ ਭੈਣ ਚੋਦ, ਸਾਡੀ ਚੁੱਤ ਹੋਈ।
ਪਰ ਕੁਛ ਕਰਿਆ ਕਰੇ ਕੁਛ, ਇੱਕ ਤਾਂ ਬੰਦਾ ਸਕੀਮ ਬੋਲ ਲਾਉਂਦਾ ਰਿਹਾ, ਪਤਾ ਨਹੀਂ ਲੱਗਿਆ ਸਾਨੂੰ, ਪਤਾ ਦੱਸਣਾ ਹੀ ਨਹੀਂ ਹੈਗਾ।
ਟੈਟ ਵਾਲਾ।
ਠੀਕ ਆ ਆਪਣਾ ਕੀ?
ਟੈਟ ਵਾਲਾ ਹੋ ਗਿਆ।
ਉਹ ਗੱਲ ਨਹੀਂ ਦੱਸਣੀ।
ਉਹ ਗੱਲ ਨਹੀਂ ਦੱਸਣੀ ਹੈਗੀ।
ਕਹਿਣਾ ਕਿੱਥੇ ਆ?
ਕਹਿਣਾ ਬਾਅਦ ਮੈਂ ਠਾਲ ਕੇ ਆਉਣ ਲੱਗੇ ਸੀ।
ਉਹਦਾ ਔਖਾ ਕੰਮ।
ਉਹਨਾਂ ਨੇ ਗੋਲ ਕਰਤਾ, ਉਹਨਾਂ ਨੇ ਡੋਨੇ ਤੇ ਇਤਰਾਜ਼ ਕਰਤਾ।
ਉਹਨਾਂ 'ਚ ਪੰਜ, ਤੁਹਾਡੇ 'ਚ ਦੋ।
ਹਾਂ, ਉਹਨਾਂ ਚ ਪੰਜ।
ਉਹਨਾਂ 'ਚ ਦੋ।
ਤੁਹਾਡੇ ਚ ਪੰਜ ਪਲੇਅਰ ਖੇਡਦੇ ਆ ਬਾਹਰੋਂ। ਕਾਹਤੋਂ ਖੇਡਦੇ ਆ ਇਹ? ਤੁਹਾਡਾ ਪੇਂਡੂ ਟੂਰਨਾਮੈਂਟ ਆ, ਪਿੰਡ ਦਾ ਟੂਰਨਾਮੈਂਟ ਆ। ਤੁਹਾਡਾ ਇਤਰਾਜ਼ ਸਹੀ ਆ ਵੀ ਇਹ ਮੁੰਡਾ ਬਾਹਰੋਂ ਖੇਡਦਾ, ਸਭ ਜਾਣਦੇ ਆ ਵੀ ਇਹ ਡੋਨਾ ਪੂਨਣ ਕਲਾਂ ਦਾ, ਪਰ ਤੁਹਾਡੇ ਚ ਪੰਜ ਕਾਹਤੋਂ ਖੇਡਦੇ ਆ ਬਈ? ਆ ਕਿ ਇਹਨਾਂ ਨੇ ਸਾਨੂੰ ਫੰਡ ਦਿੱਤਾ, ਅਸੀਂ ਸਾਰੀ ਟੀਮ ਤੋਂ ਫੰਡ ਲੈ ਲੈਂਦੇ ਆ, ਇਹਦਾ ਮਤਲਬ ਫਿਰ ਸਾਡੀ ਟੀਮ ਦਾ ਮੈਂਬਰ ਬਣ ਗਿਆ ਉਹ। ਕੱਟੋ ਟੀਮ।
ਕੱਟੋ।
ਭਾਈ ਮੇਰੇ ਤੇ ਤਾਂ ਭੈਣ ਦੇ ਯਾਰ ਪੂਰੇ ਤਰ੍ਹਾਂ ਔਖੇ ਉਹ।
ਹਾਂ, ਆਏ ਰੈਫਰੀ ਫਸ ਜਾਂਦੇ ਆ।
ਸਾਡੀ ਕੱਟਤੀ, ਕਮੇਟੀ ਤੋਂ ਕਟਾ ਦੀ ਕੁੱਕੀ ਨੇ, ਭੈਣ ਨੇ ਪੂਰੇ ਔਖੇ ਸਰਪੰਚ ਸਰਪੰਚ ਵਰਗੇ। ਬਾਅਦ ਚ ਮੈਂ ਧਿਆਨ 'ਚ ਗੱਲ ਲਿਆਂਦੀ, ਮੈਂ ਭੈਣ ਤੁਹਾਡੇ ਕੋਲੇ ਪਿੰਡ 'ਚ ਪਲੇਅਰ ਘੱਟ ਆ ਮੈਂ ਕਿਹਾ।
ਉਹੀ ਤਾਂ ਗੱਲ ਆ।
ਇਹਦਾ ਮਤਲਬ ਤੁਹਾਡਾ ਜਿੱਤਣ ਦਾ।
ਆਪਦੇ ਲਈ ਆਪਦੇ ਲਈ ਬਸ।
ਹਾਂ ਹਾਂ।
ਹਾਂ, ਇਹ ਉਹਨਾਂ ਨੂੰ ਆਪ ਆਏ ਨਹੀਂ ਪਤਾ ਹੈਗਾ।
ਮੈਂ ਦੂਆ ਤੀਆ ਦੋਏ ਕਰ ਦੇਣੇ ਆ ਉਹ ਤੋਂ।
ਲੱਸੀ ਦੀ ਸੇਵਾ, ਲੱਸੀ ਦੀ ਸੇਵਾ, ਲੱਸੀ ਦੀ ਸੇਵਾ, ਆ ਜਾਓ ਵੀਰੇ।
ਪਹਿਲਾਂ ਕਰਾਉਂਗਾ ਮੈਂ ਦੂਆ।
ਬੁਗਲੀ ਬਾਈ ਵੱਲੋਂ।
ਤੀਆ ਕਰਾਉਂਗਾ।
ਹੈ ਵਿੱਚ ਭੰਗ ਮਿਲਾਣੀ। ਦਿਨ ਤੋਂ ਬਾਅਦ ਰੈਫਰੀ ਜੀ ਪਹੁੰਚਦੇ ਹੋਏ।
ਸਿੱਧਾ ਆ ਕੇ ਲੱਗਿਆ, ਮੈਂ ਕਿਹਾ ਮੈਂ ਵੀ ਇਹੀ ਕਹਿੰਦਾ ਸਿੱਧਾ ਲੱਗਿਆ।
ਇਹਨੂੰ ਲੱਗ ਗਿਆ ਹੀ ਪਤਾ, ਇਹਨੇ ਕੋਲ ਦਿੱਤਾ ਇਸ਼ਾਰਾ ਸ਼ੂਰਾ।
ਗੋਲੀ ਨੇ ਮਾਰਿਆ ਤਾਂ।
ਇਹ ਕਹਿੰਦਾ ਗੋਲੀ ਨਾਲ ਹੱਥ ਮਾਰਿਆ।
ਉਹ ਮੈਨੂੰ ਕਹਿੰਦਾ ਰੇਟ ਰੇਟ ਕਰਦਾ, ਮੈਂ ਗੋਲੀ ਨਾਲ ਜਾਂਦਾ।
ਦੋਨਾਂ ਸਮੂਹ ਪਰਿਵਾਰਾਂ ਵੱਲੋਂ ਦਿੱਤਾ
ਕੀ ਕਹਿੰਦੇ ਇਹਨੂੰ?
ਕਿਹੜਾ?
ਕੀ ਕਹਿੰਦੇ? ਸਿਮੂਲੇਸ਼ਨ।
ਮੈਂ ਬਾਹਰ ਜਮਾ ਡਾਇਰੈਕਟ ਗੋਲੀ ਨਾਲ ਬਾਹਰ ਜਾਂਦਾ।
ਕੀ ਕਹਿੰਦੇ ਇਹਨੂੰ? ਸਿਮੂਲੇਸ਼ਨ।
ਕਹਿੰਦੇ ਕੀ ਇਹਨੂੰ?
ਸਿਮੂਲੇਸ਼ਨ। ਸੋਚ ਸਮਝ ਚਲੀ ਗਈ ਹਨਾ।
ਨਹੀਂ ਆਣੀ, ਹੌਲੀ ਹੌਲੀ ਆਣੀ ਆ। ਯਾਰ ਯਾਰ ਕਹਿਣਾ ਕੱਪ ਜਦ ਦੁਬਾਰਾ ਕਰਾਓ।
ਨਹੀਂ, ਕੀ ਹੋ ਗਿਆ ਤੈਨੂੰ ਅਮਰੀਕ?
ਹੋਣਾ ਹੀ ਨਹੀਂ ਭੈਣ ਚੋ, ਕਬੱਡੀ ਕੱਪ ਰੱਖਦਾ।
ਨਹੀਂ, ਕੀ ਹੋ ਗਿਆ ਤੈਨੂੰ?
60 ਕਿਲੋ ਖੇਲਣਾ ਪੈਣਾ ਉੱਥੇ।
ਕੀ ਹੋ ਗਿਆ ਤੈਨੂੰ?
ਕੌਣ ਨਹੀਂ, ਗਰਮੀ ਵਾਲੀ ਆ।
ਸੋਚ ਸਮਝ ਤੇਰੀ, ਕੀ ਹੋ ਗਿਆ ਤੂੰ ਕਹਿੰਦਾ ਸੀ?
ਰਾਤ ਕੀ ਹੋਇਆ?
ਨਹੀਂ ਓਏ, ਸੋਚ ਸਮਝ ਕੀ ਰਾਤ
ਸਮਝ ਗਈ।
ਰਾਤ ਚੈਨਾ ਚੈਨਾ ਜ਼ਿਆਦਾ ਭੁੱਸ।
ਉੜ ਗਈ? 2-3 ਦਿਨ ਹੋ ਗਏ।
ਸੀਗਾ ਤੈਨੇ ਪਰ ਹਾਸੇ ਵਾਲੇ ਖੜਾਏ ਰਾਤ।
ਅਮਰੀਕ ਕਹਿੰਦਾ 2-3 ਦਿਨ ਹੋ ਗਏ, ਕਹਿੰਦਾ ਮੈਨੂੰ ਕੋ ਹੋ ਗਿਆ ਕਹਿੰਦਾ।
ਅਮਰੀਕ ਨੂੰ?
ਹਾਂ।
ਆ ਗਿਆ ਜੀ ਵਿੱਚ।
ਇਹ ਥੋੜਾ ਜਿਹਾ ਸੋਚ ਰਹਾ ਮਾੜਾ ਮਾੜਾ ਹਲੇ ਵੀ। ਉਹ ਪਲੰਟੀ ਜਿਹੜੀ ਰੋਗੀ ਹੈ ਨਾ, ਇੱਕ ਇੱਥੇ ਵੀ ਰੋਗੀ ਇਹਦੀ ਫੇਰ।
ਹਾਂ।
ਆਹ ਪਿੰਡ ਵਾਲੋ ਪੋਲ ਚ, ਉੱਥੇ ਪੋਲ ਤੇ, ਉਸੇ ਪੋਲ ਤੇ ਵੱਜੀ ਹੋਏ ਉਹਦੀ ਜਗ੍ਹਾ ਤੇ।
ਬਾਕੀ ਮਨੀ ਨੇ ਬੋਲ ਮਰੀ, ਇਹ ਮਰੀ ਕਹਿੰਦਾ ਮੈਨੂੰ 2-3 ਦਿਨ ਹੋ ਗਏ ਯਾਰ, ਕੋ ਹੋ ਗਿਆ ਕਹਿੰਦਾ, ਮੈਂ ਤਾਂ ਸੋਚ ਸਮਝ ਨਹੀਂ ਮੈਨੂੰ ਪਤਾ ਲੱਗਦਾ।
ਮਨੀ ਨੇ ਕੀ ਸੋਚ ਕੇ ਦੱਸਣਾ, ਇਹਨੂੰ ਆਪ ਨਹੀਂ ਪਤਾ ਲੱਗਦਾ।
ਤੈਨੂੰ ਹੀ ਪਤਾ ਲੱਗਦਾ, ਤੁਹਾਨੂੰ ਰਾਤ ਨੂੰ ਮੈਂ ਤਾਂ ਸੁਣੂੰਗਾ ਕੁਝ ਹੋਰ।
ਆ ਯਾਰ ਬਾਈ ਯਾਰ, ਸਾਰਿਆਂ ਨੂੰ ਲੈ ਲਾ। ਆ ਬਾਬਾ ਜੀ ਦਾ ਦਰਸ਼ਨ ਕਰਾ ਮਾੜੇ ਸਾਡੇ ਬਾਬਾ ਜੀ ਦੇ, ਬੋਬੀ ਬਾਬਾ ਜੀ। ਅੰਬੇ ਦੀ ਨੀਕਰ ਦੇ ਦਰਸ਼ਨ ਕਰਾ। ਉਧਰ ਦੇਖ, ਬਲੌਗ ਬਣੀ ਜਾਂਦਾ ਤੇਰਾ ਨਕੋਦਰ ਨਾਲ। ਬੜਾ ਤਕੜਾ ਮੈਚ ਲੱਗਣਾ।
ਸ਼ੂਟ ਮਾਰੂਗਾ ਹੁਣ, ਸ਼ੂਟ ਮਾਰੂ ਹੁਣ। ਰੋੜ ਗਿਆ।
ਦੂਜੀ ਬਾਬਾ ਜੀ ਨੇ ਕਹਿਤਾ ਜਦੋਂ ਰੋਗੀ ਬਾਬਾ ਜੀ ਲਈ ਕਰਦੀ ਸਾਡੇ ਬੋਬੀ ਬਾਬਾ ਜੀ।
ਰੁਕੂਗੀ ਜਗੋਲ ਹੋਊਗਾ, ਦੱਸ।
ਦੱਸ ਦੇ ਹੁਣ।
ਦੱਸ ਹੁਣ।
ਦੋ ਯਾਰ।
ਡਰ ਗਿਆ।
ਡਰ ਗਿਆ।
ਡਰ ਗਿਆ।
ਲਖਨਪਾਲ ਜੀ ਨੂੰ ਯਾਦ ਨਹੀਂ ਕੀਤਾ, ਬਾਬਾ ਲਖਨਪਾਲ ਜੀ ਦੱਸ। ਬਲੌਗ ਬਣਦਾ।
ਅੰਬੇ ਦਾ ਚੇਲਾ ਇਹ, ਅੰਬੇ ਦਾ ਚੇਲਾ ਇਹ।
ਅੰਬੇ ਦਾ ਚੇਲਾ, ਹਾਂ।
ਆ ਹਾਰ ਗਿਆ, ਜਾ ਬਾਹਰ ਜਾਊਗੀ, ਜਾ।
ਨਾਮ ਹੀ
ਕਹਿੰਦਾ ਜਾਂ ਬਾਹਰ ਜਾਊਗੀ ਉਹ ਕਹਿੰਦਾ।
ਜੈ ਬਾਬਾ ਲਖਨਪਾਲ ਜੀ।
ਲਖਨਪਾਲ।
ਓਹੋ।
ਲੰਘ ਜੂ ਇਹਦਾ।
ਇਹ ਤਾਂ ਚੈੱਕ ਕਰਨਾ ਪਊਗਾ ਲੈ ਕੇ।
ਲਾਸਟ ਆ। ਚੱਲ ਚੱਲ ਗਏ ਘਰੇ ਓਏ।
ਜਿੱਤ ਗਈ ਬਈ।
ਚਲੋ ਬਾਈ, ਚੱਲ ਗਏ ਓਏ,
ਹਰਾ ਕੇ ਚੱਲੇ ਹੁਣ ਟੀਮ। ਹੁਣ ਤੂੰ ਕਿਹਦੇ ਵੱਲ ਸੀ, ਹੁਣ ਦੱਸ ਦੇ।
ਆਪਣੇ ਮੂੰਹ ਵੱਲ।
ਆ ਮੈਚ ਆ ਵੀ ਤਕੜਾ ਹੀ ਆ ਓਏ। ਓ ਲਾ ਓਏ।
ਖਾਣ ਪੈਣੀ ਵਾਲੇ।
ਸਾਰੇ ਟੀਮਾਂ ਨੂੰ ਘਰੇ ਘਰੀ ਤੋਰ ਕੇ ਹੁਣ ਆਪ ਚੱਲਿਆ ਘਰ ਨੂੰ ਮੇਰਾ।
ਸਤਿ ਸ੍ਰੀ ਅਕਾਲ ਜੀ, ਜਾਂਦੇ ਆ ਅਗਲੇ ਟੂਰਨਾਮੈਂਟ ਤੇ ਮਿਲਦੇ ਕੱਲ ਨੂੰ, ਆਜੋ ਤਲਵੰਡੀ।
ਤਲਵੰਡੀ ਬੱਲਿਆ ਕੁਆਟਰ ਮੈਚ ਆ ਮੇਰੇ ਦਾ।
ਇਹਨੂੰ ਹਰਾ ਕੇ ਲੈ ਕੇ ਆਉਣਾ।
ਸਾਡੀ ਗੱਡੀ 'ਚ ਕੱਢੋ ਤੇ ਚਲੋ ਵੀਰੇ, ਨਿਕਲੋ ਆਪਦਾ ਸਕੂਟਰੀ ਤੇ।
ਵਾਲਾ ਦੇ ਕੰਮ ਸਕੂਟਰੀ ਲੱਦੋ ਇਹਨਾਂ ਦੇ ਪਿੱਛੇ ਕੋਲ ਹੁੰਦਾ ਨਹੀਂ ਹੈਗਾ ਪਿੱਛੇ।
ਰੇੜੀ ਪੱਠਿਆਂ ਵਾਲੀ ਹੁੰਦੀ ਆ, ਉਹ ਆਪਦੀ ਲੈ ਕੇ ਆਇਆ ਕਰੋ ਪੱਠੇ ਵਾਲੀ ਰੇੜੀ।
ਰੱਖੋ ਆਪਣੀ।
ਉਹ ਤੇ ਆਇਆ ਕਰੋ ਤੇ ਠੀਕ ਆ।
ਜੇ ਮੀਂਹ ਪੈ ਗਿਆ, ਇੰਨੀ ਮੀਂਹ ਪੈ ਗਿਆ, ਗੱਡੀ ਜੇ ਨਾ ਹੁੰਦੀ ਮੇਰੇ ਕੋਲ ਕੀ ਕਰਦੇ? ਸਮਾਨ ਹੋਏ ਖਰਾਬ ਤੁਹਾਡਾ ਵੀਰੇ। ਕਿੰਨੇ ਲੱਖਾਂ ਦਾ ਸੀਗਾ ਰੁਪਈਆ? 5000 ਲੱਗੂ ਵੀਰੇ।
ਸੇਖੋਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਇੱਕ ਰੇੜੀ ਲੈ ਕੇ ਦੇ, ਉੱਪਰੋਂ ਕਵਰ ਦੇ ਕੇ।
ਫੁੱਟਬਾਲ ਖਿਡਾਰੀ ਅਮਰਤ ਧਾਲੀਵਾਲ YSC Bilaspur ਦਾ ਜਿਹੜਾ ਵਿਸ਼ੇਸ਼ ਸਨਮਾਨ ਆ, ਉਹ ਯਾਮਾ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ। ਵੱਲੋਂ ਜਸਕਰਨ ਦਿਓਲ ਜੱਸੀ ਫੁੱਟਬਾਲ ਖਿਡਾਰੀ, ਨਿੰਦੀ ਮੰਗਟ, ਪਰਮਪ੍ਰੀਤ ਸ਼ਰਮਾ, ਦਸ਼ਮ ਧਾਲੀਵਾਲ ਕੈਨੇਡਾ, ਪ੍ਰਭਦੀਪ ਸਿੰਘ, ਇਹਨਾਂ ਵੀਰਾਂ ਵੱਲੋਂ ਅਮਰਤ ਫੁੱਟਬਾਲ ਪਲੇਅਰ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਆ, ਉਹ ਕੀਤਾ ਜਾ ਰਿਹਾ। ਇਹਨਾਂ ਵੀਰਾਂ ਦਾ ਯੁਵਕ ਸਭਾਵਾਂ ਸਪੋਰਟਸ ਕਲੱਬ ਅਤੇ ਸਮੂਹ ਫੁੱਟਬਾਲ ਟੀਮ ਦੇ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਇਸ ਵੀਰ ਦਾ ਜਿਹੜਾ ਵਿਸ਼ੇਸ਼ ਸਨਮਾਨ ਆ, ਉਹ ਵੱਲੋਂ ਸਿਮਰ ਕੈਨੇਡਾ ਉਹਦੇ ਵੱਲੋਂ ਕੀਤਾ ਜਾ ਰਿਹਾ। ਯੁਵਕ ਸਭਾਵਾਂ ਸਪੋਰਟਸ ਕਲੱਬ ਵੱਲੋਂ ਸਿਮਰ ਕੈਨੇਡਾ, ਉਹਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ।
ਸਾਡੇ ਲੰਬੜਦਾਰ ਸਾਹਿਬ, ਠੇਕੇਦਾਰ ਸਾਹਿਬ ਹਿਸਾਬ, ਪੈਸਿਆਂ ਦਾ ਹਿਸਾਬ ਲਾ ਰਹੇ ਨੇ।
ਹਿਸਾਬ ਸਹੀ ਹੈ ਪੂਰਾ ਠੇਕੇਦਾਰ ਦਾ।
ਹਾਂ।
ਹਿਸਾਬ ਪੂਰਾ ਠੋਕ ਕੇ ਇਹਦਾ।
ਆ ਵੀਰੇ, ਮੜਕ ਕੇ ਚੈਨੇ ਤੇ ਪੈਸੇ ਫੜ ਲਾ ਵੀਰੇ।
ਮੈਂ ਨਹੀਂ ਵੀਰੇ ਫੜਦਾ, ਆਪੇ ਫੜਾ ਦੇ ਉਹਨੂੰ। ਆਹ ਕਰਕੇ ਹਿਸਾਬ ਸਾਡੀ ਟੀਮ ਹੁਣ ਚੱਲੀ ਆ ਘਰ ਨੂੰ ਮਣੀ ਵਾਲੀ ਗੱਡੀ 'ਚ, ਤੇ ਹੁਣ ਮਿਲਾਂਗੇ ਕਿਸੇ ਟੂਰਨਾਮੈਂਟ ਤੇ ਇਕਲਾਹੇ। ਉੱਥੇ ਟੂਰਨਾਮੈਂਟ ਆ 7 ਸਾਈਡ ਦਾ।
ਉਹ ਰੋਇਲ ਵਾਲਿਆਂ ਦੇ ਆ ਯਾਰ ਉਹ ਤਾਂ।
ਰੋਇਲ ਵਾਲਿਆਂ ਦੇ। ਹੁਣ ਕਿਹੜੇ ਟੂਰਨਾਮੈਂਟ ਤੇ ਆਉਣਾ ਕੋਚ ਤੈਂ?
ਦੱਸਦਾ, ਇੱਕ ਮਿੰਟ ਦੇਣਾ।
ਕੋਚ, ਕਿਹੜੇ ਟੂਰਨਾਮੈਂਟ ਤੇ ਆਉਣਾ ਹੁਣ ਤੈਂ?
500 ਦੇ ਦੇ। ਚੈਨੇ ਤੋਂ ਮੈਂ 100 ਰੁਪਿਆ ਲੈਣਾ ਵਾ, ਚੈਨੇ ਦਾ।
ਡਾਂਗੋ ਦੇ ਇਕਲਾਹੇ ਮਿਲਦੇ ਆ ਹੁਣ, ਠੀਕ ਆ। ਇੰਟਰਨੈਸ਼ਨਲ ਰੈਫਰੀ ਹੋਣਗੇ ਉੱਥੇ।
ਠੀਕ ਆ।